ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਵੀ ਧਰਮਿੰਦਰ ਤੇ ਆਸ਼ਾ ਪਾਰਖ ਦਾ ਇੱਕ ਬੌਂਡਿੰਗ, ਬਹੁਤ ਵਧੀਆ ਬੌਂਡਿੰਗ ਸੀ। ਧਰਮਿੰਦਰ ਸ਼ੁਰੂ ਪਹਿਲੇ ਦਿਨ ਤੋਂ ਲੈ ਕੇ ਜਦੋਂ ਦੇ ਫਿਲਮਾਂ 'ਚ ਗਏ ਨੇ, ਉਦੋਂ ਦੇ ਆਸ਼ਾ ਪਾਰਖ ਨੂੰ ਬੜਾ ਮੰਨਦੇ ਨੇ, ਬੜੀ ਇੱਜ਼ਤ ਕਰਦੇ ਨੇ। ਇੱਕ ਐਦਾਂ ਕਹਿ ਲਓ ਤੁਸੀਂ, ਇੱਕ ਆਸ਼ਾ ਪਾਰਖ ਇੱਕ ਇਹੋ ਜਿਹੀ ਹੀਰੋਇਨ ਸੀਗੀ ਜਿਹਦੇ ਤੋਂ ਮਤਲਬ ਧਰਮਿੰਦਰ ਦੀ ਕੋਈ ਫਲਰਟਿੰਗ ਵਾਲੀਆਂ ਖਬਰਾਂ ਜਾਂ ਕੋਈ ਛੇੜਛਾੜ ਵਾਲੀ ਖਬਰਾਂ ਕਦੇ ਸਾਹਮਣੇ ਨਹੀਂ ਆਈਆਂ ਹੈਗੀਆਂ। ਆਸ਼ਾ ਪਾਰਖ ਉਦੋਂ ਤੋਂ ਲੈ ਕੇ ਹੁਣ ਤੱਕ ਸਟ੍ਰਿਕਟ ਰਹੀ ਆ। ਪਰ ਅੱਜ ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਣ ਜਾ ਰਿਹਾ ਵੀ ਕਿਵੇਂ ਆਸ਼ਾ ਪਾਰਖ ਨੇ ਇੱਕ ਵਾਰ ਧਰਮਿੰਦਰ ਨੂੰ ਪੂਰਾ ਟਾਈਟ ਕਰਤਾ ਸੀ, ਆਪਣਾ ਪੂਰਾ ਕਰੂਰ ਰੂਪ ਦਿਖਾਇਆ ਸੀਗਾ। ਉਹ ਸਟੈਂਡ ਲੈ ਗਈ ਸੀ, ਇੱਕ ਇਹੋ ਜਿਹੀ ਗੱਲ ਦਾ ਸਟੈਂਡ ਲੈ ਗਈ ਸੀ, ਧਰਮਿੰਦਰ ਨੂੰ ਐਂ ਸਮਝ ਲਓ ਵੀ ਰੋਣ ਵਾਲਾ ਕਰਤਾ ਸੀ, ਨੀਲਾ ਪੈ ਗਿਆ ਸੀ ਧਰਮਿੰਦਰ। ਚਲੋ ਆਪਾਂ ਇਹ ਤੁਹਾਨੂੰ ਕਿੱਸਾ ਸੁਣਾਉਣ ਤੋਂ ਪਹਿਲਾਂ ਆਪਾਂ ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਆਪਾਂ ਧਰਮਿੰਦਰ ਤੇ ਆਸ਼ਾ ਪਾਰਖ ਦੇ ਉਸ ਕਿੱਸੇ ਬਾਰੇ ਗੱਲ ਕਰਨ ਲੱਗੇ ਹਾਂ। 1965 ਦਾ ਕਿੱਸਾ ਆ, ਇੱਕ ਫਿਲਮ ਦਾ ਕਿੱਸਾ, ਜਦੋਂ ਆਸ਼ਾ ਪਾਰਖ ਨੇ ਧਰਮਿੰਦਰ ਦੀ ਢਿਬਰੀ ਪੂਰੀ ਤਰ੍ਹਾਂ ਟਾਈਟ ਕਰਕੇ ਰੱਖੀ ਆ। ਠੀਕ ਆ ਵੀਰੇ, ਸ਼ੁਰੂ ਕਰਦੇ ਹਾਂ। ਦਰਅਸਲ ਆਸ਼ਾ ਪਾਰਖ ਧਰਮਿੰਦਰ ਦੀ ਇੱਕ ਆਦਤ ਤੋਂ ਪੂਰੀ ਤਰ੍ਹਾਂ ਪਰੇਸ਼ਾਨ ਰਹਿੰਦੀ ਸੀ। ਤੁਸੀਂ ਸਾਰੇ ਜਾਣਦੇ ਹੋ ਧਰਮਿੰਦਰ ਨੂੰ ਇੱਕ ਪਹਿਲੇ ਦਿਨ ਤੋਂ ਆਪਾਂ ਸੁਣਦੇ ਹਾਂ ਗੱਲਾਂ ਉਹਦੀਆਂ, ਉਹਨਾਂ ਦੀਆਂ, ਧਰਮਿੰਦਰ ਦੀਆਂ, ਵੀ ਉਹਨੂੰ ਸ਼ਰਾਬ ਪੀਣ ਦੀ ਬੜੀ ਬੁਰੀ ਆਦਤ ਸੀ ਪਹਿਲੇ ਦਿਨ ਤੋਂ ਹੀ। ਇਹ ਇਹੋ ਜਿਹੀ ਬੁਰੀ ਆਦਤ ਸੀ, ਜਦੋਂ ਪਹਿਲੀ ਵਾਰ ਉਹਨਾਂ ਨੂੰ ਇੱਕ ਫਿਲਮ ਦੇ ਪੈਸੇ ਮਿਲੇ ਸੀ ਨਾ, 50 ਰੁਪਏ, 51 ਰੁਪਏ ਟਿਕਟ ਮਿਲੀ, ਟਿਕਟ ਦੇ ਪੈਸੇ ਮਿਲੇ ਸੀ ਕਿ ਪਹਿਲੀ ਵਾਰ ਜਦ ਮਿਲੇ ਸੀ, ਉਹ 50 51 ਰੁਪਏ ਦਾ ਉਹਨਾਂ ਨੇ ਥੱਲਿਓਂ ਜਾ ਕੇ ਪਹਿਲੇ ਟਾਈਮ ਹੀ ਫੜਦੇ ਸਾਰ, 50 ਰੁਪਏ ਫੜਦੇ ਸਾਰ ਪਹਿਲਾਂ ਜਾ ਕੇ ਅਧੀਆ ਲਿੱਤਾ ਸੀਗਾ ਤੇ ਉਹ ਤਿੰਨ ਬੰਦਿਆਂ ਨੇ ਮਤਲਬ ਇਕੱਠੇ ਕਰਕੇ ਪੀਤੀ ਸੀ ਸ਼ਰਾਬ। ਸ਼ਰਾਬ ਦਾ ਇੰਨਾ ਜ਼ਿਆਦਾ ਧਰਮਿੰਦਰ ਪਿਆਰ ਕਰਦਾ ਸੀ, ਪੰਜਾਬੀ ਤਕਰੀਬਨ ਪਿਆਰ ਕਰਦੇ ਹੀ ਨੇ ਸ਼ਰਾਬ ਦੇ। ਤੇ ਆਸ਼ਾ ਪਾਰਖ ਨੂੰ ਇਹ ਗੱਲਬਾਤ ਪਤਾ ਸੀ। ਆਸ਼ਾ ਪਾਰਖ ਇੰਨਾ ਚਿੜਦੀ ਸੀ ਇਸ ਚੀਜ਼ ਤੋਂ, ਕਿਉਂਕਿ ਇੱਕ ਤਾਂ ਹੁੰਦਾ ਵੈਸੇ ਹੀ ਸ਼ਰਾਬ ਪੀ ਲੈਣੀ, ਧਰਮਿੰਦਰ ਕੀ ਕਰਦੇ, ਦਿਨ ਦਿਹਾੜੇ ਸੈੱਟ ਦੇ ਉੱਤੇ ਵੀ ਸ਼ਰਾਬ ਪੀ ਲੈਂਦੀ ਔਰ ਉਸ ਤੋਂ ਬਾਅਦ ਫਿਰ ਕਲੋਲਾਂ ਬਹੁਤ ਕਰਦੇ ਸੀਗੇ ਉਸ ਸੈੱਟ ਦੇ ਉੱਤੇ। ਕਦੇ ਕਿਸੇ ਨਾਲ ਮਜ਼ਾਕ, ਕਿਸੇ ਨਾਲ ਕੋਈ ਪ੍ਰੈਂਕ ਕਰ ਲਿਆ, ਕਿਸੇ ਨਾਲ ਕਿਸ ਤਰ੍ਹਾਂ ਦਾ, ਉਹ ਫਿਰ ਲੋਕ ਪਰੇਸ਼ਾਨ ਰਹਿੰਦੇ, ਕੋਈ ਸ਼ੂਟਿੰਗ ਵੀ ਖਰਾਬ ਹੁੰਦੀ ਸੀ। ਆਸ਼ਾ ਪਾਰਖ ਦੇ ਧਰਮਿੰਦਰ ਦੀ ਇਸ ਆਦਤ ਤੋਂ ਬਹੁਤ ਪਰੇਸ਼ਾਨ ਸੀ ਵੀ ਧਰਮਿੰਦਰ ਜਿਹੜਾ ਸੈੱਟ ਤੇ ਸ਼ਰਾਬ ਪੀਂਦੇ ਨੇ। ਤੇ ਹੋਇਆ ਕਿ ਆਏ ਦਿਨ ਫਿਲਮ ਦੇ, ਆਏ ਦਿਨ ਬਹਾਰ ਕੇ, ਜਿਹੜੀ ਕਿ ਫਿਲਮ 1966 ਵਿੱਚ ਰਿਲੀਜ਼ ਹੋਈ ਸੀ, ਧਰਮਿੰਦਰ ਤੇ ਆਸ਼ਾ ਪਾਰਖ ਦੀ ਫਿਲਮ, ਉਹ ਫਿਲਮ ਦੀ ਸ਼ੂਟਿੰਗ ਸ਼ੁਰੂ ਹੋ ਗਈ। ਉਹ ਸ਼ੂਟਿੰਗ ਸ਼ੁਰੂ ਹੋ ਗਈ, ਆਸ਼ਾ ਪਾਰਖ ਫਿਲਮ ਦੇ ਵਿੱਚ ਸੀਗੀ, ਬਾਕੀ ਸ਼ੂਟਿੰਗ ਤਾਂ ਕਰਦੀ ਰਹੀ, ਪਰ ਜਦੋਂ ਉਹ ਸ਼ੂਟਿੰਗ ਲਈ ਇੱਕ ਗਾਣਾ ਸ਼ੂਟ ਕਰਨਾ ਸੀ ਤੇ ਉਹ ਗਾਣਾ ਸ਼ੂਟ ਕਰਨ ਲਈ ਦਾਰਜਲਿੰਗ ਜਾਣਾ ਸੀਗਾ। ਦਾਰਜਲਿੰਗ ਠੰਡ ਬਹੁਤ ਜ਼ਿਆਦਾ ਹੈ ਤੇ ਉਹ ਜਿਹੜਾ ਗਾਣਾ ਸ਼ੂਟ ਹੋਣਾ ਸੀ, ਹੋਣਾ ਵੀ ਉਹ ਝੀਲ ਦੇ ਵਿੱਚ ਸੀਗਾ। ਉਸ ਗਾਣੇ ਦੇ ਵਿੱਚ, ਉਹ ਫਿਲਮ ਦੇ ਵਿੱਚ ਇੱਕ ਗਾਣਾ ਜਿਸ ਧਰਮਿੰਦਰ ਇੱਕ ਝੀਲ ਦੇ ਵਿੱਚ ਗਾਣਾ ਗਾਉਂਦੇ ਨੇ ਤੇ ਆਸ਼ਾ ਪਾਰਖ ਉਹਦੇ ਆਲੇ ਦੁਆਲੇ ਫਿਰਦੀ ਹੁੰਦੀ ਆ ਤੇ ਉਹ ਸਾਰਾ ਗਾਣਾ ਹੀ ਝੀਲ ਦੇ ਵਿੱਚ ਸ਼ੂਟ ਕੀਤਾ ਹੋਇਆ ਆ। ਧਰਮਿੰਦਰ ਇਸ ਸਿਚੁਏਸ਼ਨ ਦੇ ਵਿੱਚ ਆਸ਼ਾ ਪਾਰਖ ਨੇ ਦੇਤਾ ਜਵਾਬ ਧਰਮਿੰਦਰ ਨੂੰ ਵੀ ਮੈਂ ਤਾਂ ਜਾਣਾ ਨਹੀਂ ਹੈਗਾ ਭਾਈ, ਵੀ ਜੇ ਤਾਂ ਤੂੰ ਸ਼ਰਾਬ, ਵੀ ਧਰਮਿੰਦਰ ਨੂੰ ਸਿੱਧਾ ਕਹਿ ਤਾ ਵੀ ਜੇ ਤਾਂ ਤੂੰ ਸ਼ਰਾਬ ਪੀਣੀ ਆ, ਉੱਥੇ ਜਾ ਕੇ ਸੈੱਟ ਤੇ ਸ਼ਰਾਬ ਪੀਣੀ ਆ, ਫਿਰ ਮੈਂ ਨਹੀਂ ਜਾਣਾ ਹੈਗਾ, ਵੀ ਜੇ ਤੂੰ ਉੱਥੇ ਸ਼ਰਾਬ ਪੀਤੀ ਤਾਂ ਮੈਂ ਨਹੀਂ ਜਾਣਾ ਤੇਰੇ ਨਾਲ।
ਪਹਿਲਾਂ ਤਾਂ ਧਰਮਿੰਦਰ ਉਹਨਾਂ ਨਾਲ ਟਾਲ ਮਟੋਲ ਕਰਦੇ ਰਹੇ, ਮਨਾਉਂਦੇ ਰਹੇ ਵੀ ਚੱਲ ਮੰਨ ਜਾ ਕਿਸੇ ਤਰੀਕੇ ਨਾਲ ਵੀ ਸ਼ਰਾਬ ਦੀ ਗੱਲ ਤੇ ਵਾਰ-ਵਾਰ ਧਰਮਿੰਦਰ ਨੂੰ ਮੋੜ ਲੈਂਦੇ ਸੀ ਗੱਲ ਨੂੰ, ਜਾਂਦੇ ਨਹੀਂ ਸੀ ਗੱਲ ਦੇ ਉੱਤੇ, ਉਸ ਗੱਲ ਤੇ ਉੱਤੇ ਟਿਕਦੇ ਨਹੀਂ ਸੀਗੇ, ਮਤਲਬ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਆਸ਼ਾ ਪਾਰੇਖ ਨੂੰ। ਆਸ਼ਾ ਪਾਰੇਖ ਮੰਨੀ ਨਹੀਂ ਭਾਈ, ਆਸ਼ਾ ਪਾਰੇਖ ਮੰਨੀ ਨਹੀਂ। ਫਿਰ ਧਰਮਿੰਦਰ ਭਾਈ ਉਹਦੇ ਨਾਲ ਰਾਜੀ ਹੋ ਗਿਆ, ਨਾਲ ਸਹਿਮਤ ਹੋ ਗਿਆ, ਉਹਦੀ ਗੱਲ ਮੰਨ ਗਿਆ ਤੇ ਨਾਲ ਜਾਣ ਲਈ ਆਸ਼ਾ ਪਾਰੇਖ ਨੂੰ ਰਾਜੀ ਕਰ ਲਿਆ। ਤੇ ਹੋਇਆ ਉਹੀ, ਉੱਥੇ 3 ਦਿਨ ਤੱਕ ਸ਼ੂਟ ਚੱਲਿਆ। ਫਿਰ ਆਸ਼ਾ ਪਾਰੇਖ ਖੁਦ ਦੱਸਦੀ ਆ, ਕਹਿੰਦੀ ਵੀ ਉਹ ਸ਼ੂਟ 3 ਦਿਨ ਤੱਕ ਚੱਲਿਆ। 3 ਦਿਨ ਤੱਕ ਧਰਮਿੰਦਰ ਪਾਣੀ ਦੇ ਵਿੱਚ ਜਾਂਦਾ ਸੀਗਾ, ਪਾਣੀ ਚੋਂ ਸ਼ੂਟ ਦੇ ਕੇ ਫਿਰ ਬਾਹਰ ਆ ਜਾਂਦਾ ਸੀ। ਵੀ ਠੰਡ ਇੰਨੀ ਕੁ ਜ਼ਿਆਦਾ ਠੰਡ ਸੀਗੀ ਵੀ ਜਦੋਂ ਵੀ ਉਹਦੇ ਸ਼ੂਟ ਵਾਲੇ ਕਰੂ ਵਾਲੇ ਮੈਂਬਰ ਜਾਂ ਕਰੂ ਵਾਲੇ ਲੋਕ ਆਉਂਦੇ ਸੀ, ਉਹਨੂੰ ਧਰਮਿੰਦਰ ਦੀ ਹਾਲਾਤ ਦੇਖਦੇ ਸੀ। ਕੋਈ ਉਹਨੂੰ ਬਰਾਂਡੀ ਆਫਰ ਕਰਦਾ ਸੀ, ਕੋਈ ਕਹਿੰਦਾ ਸੀ ਤੂੰ ਵਿਸਕੀ ਪੀ ਲੈ। ਕਹਿੰਦਾ ਜਦੋਂ ਉਹਨੂੰ ਆਫਰ ਕਰਦੇ ਹੁੰਦੇ ਸੀ ਤਾਂ ਧਰਮਿੰਦਰ ਵਿੱਚੋਂ ਕੀ ਕਰਦੇ, ਧਰਮਿੰਦਰ ਸਾਈਡ ਮਤਲਬ ਟੇਢਾ ਜਾਂ ਨਜ਼ਰਾਂ ਨਾਲ ਮੇਰੇ ਵੱਲ ਦੇਖਦਾ ਸੀ ਤੇ ਮੇਰਾ ਕੰਮ ਇਹ ਸੀਗਾ ਵੀ ਮੈਂ ਧਰਮਿੰਦਰ ਵੱਲ ਦੇਖਦੀ ਓ ਰਹਿੰਦੀ ਹੁੰਦੀ ਸੀ, ਧਰਮਿੰਦਰ ਨੂੰ ਘੂਰਦੀ ਓ ਰਹਿੰਦੀ ਸੀ, ਧਰਮਿੰਦਰ ਨੂੰ ਇਹ ਡਿਨਾਈ ਓ ਕਰਦੀ ਰਹਿੰਦੀ ਸੀ ਵੀ ਨਹੀਂ ਨਹੀਂ, ਸ਼ਰਾਬ ਨਹੀਂ ਪੀਣੀ ਹੈਗੀ। ਕਹਿੰਦਾ ਵੀ ਧਰਮਿੰਦਰ ਵਿਚਾਰਾ ਫਿਰ ਨੀਵੀਂ ਜਿਹੀ ਪਾ ਕੇ ਆਪਣਾ ਵੀ ਭਾਈ ਸ਼ੂਟ ਦੇਣ ਲੱਗ ਪੈਂਦਾ ਸੀ, ਫੇਰ ਸ਼ੂਟਿੰਗ ਸ਼ੁਰੂ ਕਰ ਲੈਂਦਾ ਸੀ। ਆਸ਼ਾ ਪਾਰੇਖ ਖੁਦ ਦੱਸਦੀ ਆ ਕਿ ਵੀ ਉਸ ਟਾਈਮ ਇੰਨੀ ਜ਼ਿਆਦਾ ਠੰਡ ਸੀ ਵੀ ਜਿੰਨੀ ਵਾਰ ਵੀ ਟੇਕ ਦਿੱਤਾ ਧਰਮਿੰਦਰ ਨੇ, ਜਿੰਨੀ ਵਾਰ ਵੀ ਸ਼ੂਟ ਦਿੱਤਾ ਉਹਨੇ, ਧਰਮਿੰਦਰ ਦਾ ਸਰੀਰ ਨੀਲਾ ਪਿਆ ਹੋਇਆ ਸੀਗਾ। 19 ਵਾਰ ਦਿਖਦਾ ਸੀ ਨੀਲਾ ਪਿਆ। ਕਹਿੰਦੀ ਮੈਂ ਵੀ ਬਹੁਤ ਭੈੜੀ ਔਰਤ ਹਾਂ, ਕਹਿੰਦੀ ਮੈਂ ਨਹੀਂ ਪੀਣ ਦਿੱਤੀ ਤਾਂ ਨਹੀਂ ਪੀਣ ਦਿੱਤੀ। ਚੱਲ ਆਪਾਂ ਆਸ਼ਾ ਪਾਰੇਖ ਦੀ ਗੱਲ ਨੂੰ ਤਾਂ ਮੰਨਦੇ ਆ ਵੀ ਉਹਨੇ ਨਹੀਂ ਪੀਣ ਦਿੱਤੀ ਤਾਂ ਨਹੀਂ ਪੀਣ ਦਿੱਤੀ, ਪਰ ਜਿੰਨਾ ਕੁ ਅਸੀਂ ਜਾਣਦੇ ਆ, ਅੱਜ ਤੁਸੀਂ ਜਿੰਨਾ ਮਰਜ਼ੀ ਕਹੀ ਚਲੋ ਵੀ ਨਹੀਂ ਪੀਣ ਦਿੱਤੀ ਤਾਂ ਨਹੀਂ ਪੀਣ ਦਿੱਤੀ, ਪਰ ਜਿੰਨਾ ਕੁ ਅਸੀਂ ਧਰਮਿੰਦਰ ਨੂੰ ਜਾਣਦੇ ਆ, ਉਹਦੇ ਬਾਰੇ ਪੜ੍ਹਿਆ ਆ, ਉਹਦੇ ਸੁਭਾਅ ਬਾਰੇ ਪੜ੍ਹਿਆ ਆ, ਉਹਨੇ ਉਸ ਦਿਨ ਜ਼ਰੂਰ ਪੀਤੀ ਹੋਊਗੀ। ਹਾਂ, ਬਸ ਫਰਕ ਇੰਨਾ ਆ ਵੀ ਉਹਨੇ ਤੁਹਾਨੂੰ ਪਤਾ ਨਹੀਂ ਲੱਗਣ ਦਿੱਤਾ ਹੋਊਗਾ। ਠੀਕ ਆ, ਬਾਕੀ ਤੁਸੀਂ ਆਪ ਦੱਸਿਓ ਵੀਰੇ, ਜੇ ਤੁਹਾਨੂੰ ਕਿਤੇ ਲੱਗਦਾ ਵੀ ਉਹ ਧਰਮਿੰਦਰ ਕਿਸੇ ਦੇ ਦਬਾਅ ਆ ਕੇ ਜਾਂ ਕਿਸੇ ਦੀ ਗੱਲ ਕਰਕੇ ਸ਼ਰਾਬ ਨਹੀਂ ਪੀਤੀ ਹੋਊਗੀ, ਵੀ ਪੀਤੀ ਹੋਊ ਕਿ ਨਹੀਂ ਪੀਤੀ ਹੋਊ, ਦੱਸੋ ਤੁਸੀਂ ਆਪ ਇਹ ਗੱਲ। ਕਿਉਂਕਿ ਆਸ਼ਾ ਪਾਰੇਖ ਕਹਿੰਦੀ ਵੀ ਮੈਂ ਬਹੁਤ ਡਾਢੀ ਔਰਤ ਸੀ, ਮੈਂ ਸ਼ਰਾਬ ਪੀਣ ਨਹੀਂ ਦਿੱਤੀ ਹੈਗੀ ਉਹਨੂੰ ਉਦਣ। ਪਰ ਹੁਣ ਤੁਸੀਂ ਹਿਸਾਬ ਲਾ ਲਓ ਵੀ ਅਸੀਂ ਵੀ ਤਕਰੀਬਨ ਪੰਜਾਬੀ ਜੱਟਾਂ ਨੂੰ ਜਾਣਦੇ ਹੀ ਹਾਂ, ਜਿੰਨਾ ਦਬਾਅ ਪੈਂਦਾ ਜਿਹੜੀ ਚੀਜ਼ ਦੇ ਉੱਤੇ, ਔਰ ਖਾਸ ਕਰਕੇ ਠੰਡ ਹੋਵੇ, ਇਹੋ ਜਿਹਾ ਮਾਹੌਲ ਹੋਵੇ, ਸ਼ਰਾਬ ਪੀਤੇ ਤੋਂ ਬਗੈਰ ਰਹਿ ਹੀ ਨਹੀਂ ਸਕਦਾ ਜਿਹਨੇ ਸ਼ਰਾਬ ਪੀਣੀ ਆ। ਠੀਕ ਹੈ ਵੀ, ਤੇ ਅੱਜ ਵਾਸਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵੱਸਦੇ ਰਹੋ ਪੰਜਾਬੀ।